ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਡਿਬੜੂਗੜ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਾਲਾ ਭਾਈ ਕਲਵੰਤ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਨਾਂ ਸਾਰਿਆਂ ਦੇ ਜਿਹੜੇ ਐਨਐਸਏ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ ਨੇ 18 ਸਤੰਬਰ ਤਰੀਕ ਹੈ ਅਤੇ ਮੈਂ ਸਮੁੱਚੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂ ਕਿ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਕਿ ਸਰਕਾਰਾਂ ਬਹੁਤ ਪੈੰਤਰੀ ਅਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਿੱਧਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਖੇਤੀ ਸਾਰੀਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨਗੇ ਐਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਦਿਬਰੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅਮਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅਮਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਾਲਾ ਭਾਈ ਕਲਵੰਤ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਹਨਾਂ ਸਾਰਿਆਂ ਦੇ ਜਿਹੜੇ ਐਨਐਸਏ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ ਹੈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੁੱਚੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂ ਕਿ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਕਿ ਸਰਕਾਰਾਂ ਬਹੁਤ ਪੈੰਤਰੀ ਅਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਛੇਤੀ ਸਾਰੀਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨੇ ਐਨੀਆਂ ਕੋ ਮੇਰੀਆਂ ਬੇਨਤੀਆਂ ਨੇ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਡਿਗੜੂਗੜ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅਮਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਭਾਈ ਕਲਵੰਤ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਨ੍ਹਾਂ ਸਾਰਿਆਂ ਦੇ ਜਿਹੜੇ ਐਨਐਸਸੀ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ ਹੈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੂਝੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ कि ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਕਿ ਸਰਕਾਰਾਂ ਬਹੁਤ ਪੈੰਤਰੀ ਆਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਛੇਤੀ ਸਾਰੀਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨੇ ਐਨੀਆਂ ਤੋਂ ਮੇਰੀਆਂ ਬੇਨਤੀਆਂ ਨੇ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਡਿਬੜੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਭਾਈ ਕਲਵੰਤ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਹਨਾਂ ਸਾਰਿਆਂ ਦੇ ਜਿਹੜੇ ਐਨਐਸਸੀ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੁੱਚੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਕਿ ਸਰਕਾਰਾਂ ਬਹੁਤ ਪੈੰਤਰੀ ਅਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਛੇਤੀ ਸਾਰੀਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨਗੇ ਐਨੀਅਰ ਤੋਂ ਮੇਰੀਆਂ ਬੇਨਤੀਆਂ ਨੇ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਡਿਬੜੂਗੜ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅਮਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅਮਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਾਲਾ ਭਾਈ ਕਲਵੰਦ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਹਨਾਂ ਸਾਰਿਆਂ ਦੇ ਜਿਹੜੇ ਐਨਐਸਏ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ ਹੈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੂਝੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਕਿ ਸਰਕਾਰਾਂ ਬਹੁਤ ਪੈੰਤਰੀ ਅਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਛੇਤੀ ਸਾਰੀਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨਗੇ ਐਨੀਆਂ ਕੋ ਮੇਰੀਆਂ ਬੇਨਤੀਆਂ ਨੇ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਡਿਗਰੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅਮਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਾਲਾ ਭਾਈ ਕਲਵੰਤ ਸਿੰਘ rau ਕੇ ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਹਨਾਂ ਸਾਰਿਆਂ ਦੇ ਜਿਹੜੇ ਐਨਐਸਸੀ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ ਹੈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੂਝੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ कि ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਕਿ ਸਰਕਾਰਾਂ ਬਹੁਤ ਪੈਤ੍ਰਿ ਆਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਛੇਤੀ ਸਾਰੀਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨੇ ਇੰਨੀਆਂ ਕੋ ਮੇਰੀਆਂ ਬੇਨਤੀਆਂ ਨੇ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਡਿਬਰੂਗੜ੍ਹ ਵਿਖੇ ਠਹਿਰੇ ਹੋਏ ਸਾਂ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਭਾਈ ਕਲਵੰਤ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਹਨਾਂ ਸਾਰਿਆਂ ਦੇ ਜਿਹੜੇ ਐਨਐਸਏ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ ਹੈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੁੱਚੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਸੀ ਕਿ ਸਰਕਾਰਾਂ ਬਹੁਤ ਪੈੰਤਰੀ ਆਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਛੇਤੀ ਸਾਰਿਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨਗੇ ਐਨੀਅਰ ਤੋਂ ਮੇਰੀਆਂ ਬੇਨਤੀਆਂ ਨੇ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਡਿਗਰੂਗੜ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅਮਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅਮਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਭਾਈ ਕਲਵੰਤ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਹਨਾਂ ਸਾਰਿਆਂ ਦੇ ਜਿਹੜੇ ਐਨਐਸਏ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ ਹੈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੂਝੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਕਿ ਸਰਕਾਰਾਂ ਬਹੁਤ ਪੈੰਤਰੀ ਅਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਛੇਤੀ ਸਾਰੀਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨਗੇ ਐਨੀਆਂ ਕੋ ਮੇਰੀਆਂ ਬੇਨਤੀਆਂ ਨੇ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਦਿਗੜੂਗੜ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅਮਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਾਲਾ ਭਾਈ ਕਲਵੰਤ ਸਿੰਘ rau ਕੇ ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਹਨਾਂ ਸਾਰਿਆਂ ਦੇ ਜਿਹੜੇ ਐਨਐਸਸੀ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ ਹੈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੂਜੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ कि ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਕਿ ਸਰਕਾਰਾਂ ਬਹੁਤ ਪੈੰਤਰੀ ਆਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਛੇਤੀ ਸਾਰਿਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨਗੇ ਐਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਦਿੱਤੇ ਦੋ ਦਿਨਾਂ ਤੋਂ ਇੱਥੇ ਡਿਬੜੂਗੜ੍ਹ ਵਿਖੇ ਠਹਿਰੇ ਹੋਏ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁੜਾਗਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅਮਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਭਾਈ ਕਲਵੰਤ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਹਨਾਂ ਸਾਰਿਆਂ ਦੇ ਜਿਹੜੇ ਐਨਐਸਸੀ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ ਹੈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੂਝੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਕਿ ਸਰਕਾਰਾਂ ਬਹੁਤ ਪੈੰਤਰੀ ਆਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਿਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਛੇਤੀ ਸਾਰਿਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨਗੇ ਐਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਡਿਗਰੂਗੜ ਵਿਖੇ ਠਹਿਰੇ ਹੋਏ ਸ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਾਲਾ ਭਾਈ ਕਲਵੰਤ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਨਾਂ ਸਾਰਿਆਂ ਦੇ ਜਿਹੜੇ ਐਨਐਸਏ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੂੱਚੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਸੀ ਕਿ ਸਰਕਾਰਾਂ ਬਹੁਤ ਪੈੰਤਰੀ ਅਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਿੱਧਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਖੇਤੀ ਸਾਰੀਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨਗੇ ਐਨੀਆਂ ਕੁ ਮੇਰੀਆਂ ਬੇਨਤੀਆਂ ਨੇ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਦਿਗੜੂਗੜ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅਮਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅਮਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਾਲਾ ਭਾਈ ਕਲਵੰਤ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਹਨਾਂ ਸਾਰਿਆਂ ਦੇ ਜਿਹੜੇ ਐਨਐਸਸੀ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੈ